ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰ ਠੀਕ ਹੋ ਜੀ ਸਾਰੇ ਜਾਣੇ? ਅੱਜ ਵੀ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਆ ਜੀ। ਤੇ ਅੱਜ ਨਾ ਜੀ ਆਪਾਂ ਨੇ ਕਬੂਤਰਾਂ ਨੂੰ ਤੇਲ ਦੇਣਾ ਵੀਰੇ। ਆਪਾਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਜੀ ਕਬੂਤਰਾਂ ਨੂੰ ਆਪਾਂ ਹਲਦੀ ਵਾਲਾ ਦੁੱਧ ਕਿਵੇਂ ਦੇਣਾ ਜੀ ਤੇ ਹਲਦੀ ਵਾਲਾ ਦੁੱਧ ਕਿਉਂ ਦੇਣਾ। ਤੇ ਇਸ ਵੀਡੀਓ ਦੇ ਵਿੱਚ ਵੀਰੇ ਆਪਾਂ ਦੱਸਣਾ ਜੀ ਸਰ੍ਹੋਂ ਦਾ ਤੇਲ ਕਿਉਂ ਦੇਣਾ ਜੀ ਕਬੂਤਰਾਂ ਨੂੰ। ਠੀਕ ਹੈ ਜੀ, ਮਾੜਾ ਕੈਮਰਾ ਨੇੜੇ ਨੂੰ। ਇਹਨਾਂ ਨੂੰ ਵੀਰੇ ਆਪਾਂ ਨੇ ਕਬੂਤਰਾਂ ਨੂੰ ਜੀ ਸਰ੍ਹੋਂ ਦਾ ਤੇਲ ਤਾਂ ਦੇਣਾ ਜੀ, ਜਿਹੜੇ ਇਹਨਾਂ ਦੇ ਫੰਗ ਨੇ ਜੀ, ਇਹਨਾਂ ਨੂੰ ਫੰਗ ਲੈ ਕੇ ਆਉਣ ਨੂੰ ਵਧੀਆ ਫੰਗ ਲੈ ਕੇ ਆਉਣ ਤੇ ਜੀ ਫੰਗ ਲੈ ਕੇ ਆਉਣ ਇਹਨਾਂ ਨੂੰ ਕੋਈ ਦਿੱਕਤ ਨਾ ਆਵੇ ਜੀ, ਕਮਜ਼ੋਰੀ ਨਾ ਪਵੇ ਕੋਈ ਕਬੂਤਰਾਂ ਦੇ ਵਿੱਚ। ਇਸ ਕਰਕੇ ਜੀ ਆਪਾਂ ਨੇ ਇੱਕ ਇੱਕ ਐਮ ਐਲ ਸਰ੍ਹੋਂ ਦਾ ਤੇਲ ਦੇਣਾ ਜੀ। ਉੱਥੇ ਹੀ ਰੱਖ ਦੇਣਾ ਕੋਈ ਨਹੀਂ, ਠੀਕ ਹੈ ਜੀ। ਸਾਰੇ ਬੱਚਿਆਂ ਨੂੰ ਦੇ ਦੇਣਾ ਵੀਰੇ ਆਪਾਂ ਨੇ, ਇਹ ਇਕੱਲੇ ਬਾਜੀ ਵਾਲੇ ਕਬੂਤਰਾਂ ਨੂੰ ਹੀ ਦੇਣਾ ਜੀ ਆਪਾਂ ਨੇ, ਹੋਰ ਕਬੂਤਰ ਨੂੰ ਦੇਣ ਦੀ ਲੋੜ ਨਹੀਂ ਹੁੰਦੀ ਹੈਗੀ ਜੀ। ਆਪਾਂ ਵੀਰੇ ਇੱਕ ਹੋਰ ਵੀਡੀਓ ਪਾਵਾਂਗੇ, ਉਹ ਪਾਵਾਂਗੇ ਵੀਰੇ ਆਪਾਂ ਮੱਖਣੀ ਤੇ ਜੀ, ਵੀ ਮੱਖਣੀ ਕਬੂਤਰਾਂ ਨੂੰ ਕਿਉਂ ਦੇਣੀ ਚਾਹੀਦੀ ਹੈ ਜੀ ਤੇ ਮੱਖਣੀ ਦੇ ਕੀ ਕੀ ਫਾਇਦੇ ਨੇ ਜੀ। ਬਾਜੀ ਵਾਲੇ ਕਬੂਤਰਾਂ ਲਈ ਮੱਖਣੀ ਬਹੁਤ ਲਾਹੇਮੰਦ ਆ ਜੀ। ਤੇ ਆਹ ਹੁਣ ਆਪਾਂ ਦੇਣ ਲੱਗੇ ਹਾਂ ਜੀ ਇਹਨੂੰ ਸਰ੍ਹੋਂ ਦਾ ਤੇਲ ਜੀ। ਇਹਨਾਂ ਨੂੰ ਇੱਕ ਇੱਕ ਐਮ ਐਲ ਸਰ੍ਹੋਂ ਦਾ ਤੇਲ ਦੇਣਾ ਜੀ। ਸਰ੍ਹੋਂ ਦਾ ਤੇਲ ਦੇ ਕੇ ਵੀਰੇ ਇੱਕ ਗੱਲ ਯਾਦ ਰੱਖਿਓ ਵੀ ਇਹਨਾਂ ਨੂੰ ਪਾਣੀ ਨਹੀਂ ਪੀਣ ਦੇਣਾ ਕਬੂਤਰਾਂ ਨੂੰ। ਮਨ ਦੇਖ ਕੇ ਸੱਟਿਆ ਤਾਂ ਕਬੂਤਰ ਦੇ ਉੱਤੇ ਤੇਲ ਦਾ ਤੁਪਕਾ ਸੁੱਟਤਾ, ਉਹਦੇ ਪੇਲਾ ਪੇਲਾ ਜਿਹਾ ਹੋ ਗਿਆ ਉੱਥੇ। ਇੱਕ ਗੱਲ ਵੀਰੇ ਹੋਰ ਯਾਦ ਰੱਖਿਓ ਜੀ, ਇਹ ਜਿਹੜਾ ਸਰ੍ਹੋਂ ਦਾ ਤੇਲ ਆ ਜੀ ਤੁਸੀਂ ਇਹ ਜਿਹੜੇ ਆਪ ਬਣਾਉਂਦੇ ਨੇ ਜੀ ਘਾਣੀ ਵਾਲੇ, ਉਹਨਾਂ ਤੋਂ ਲੈਣਾ ਜੀ ਤੁਸੀਂ, ਇਹਨਾਂ ਨੂੰ ਦੁਕਾਨ ਵਾਲਾ ਤੇਲ ਨਹੀਂ ਦੇਣਾ ਹੈਗਾ ਜੀ। ਠੀਕ ਹੈ ਜੀ। ਤੁਸੀਂ ਇਹਨਾਂ ਨੂੰ ਜੇ ਦੇਣਾ ਵੀਰੇ ਤਾਂ ਧੁੱਪਾਂ ਦੇ ਵਿੱਚ ਕੱਢ ਕੇ ਕਬੂਤਰਾਂ ਨੂੰ ਬਾਹਰ ਦੇਸੀ ਘਿਓ ਵੀ ਦੇ ਸਕਦੇ ਹੋ ਜੀ, ਉਹ ਸਭ ਤੋਂ ਹੀ ਵਧੀਆ। ਜਿਹੜੇ ਕਬੂਤਰ ਦਾ ਤੁਹਾਨੂੰ ਲੱਗਦਾ ਨਾ ਜੀ ਵੀ ਕਬੂਤਰ ਦੇ ਫੰਗ ਔਖੇ ਆਉਣਗੇ ਜਾਂ ਕੁਛ ਹੋਰ ਤੁਹਾਨੂੰ ਲੱਗਦਾ ਮਾੜੀ ਮੋਟੀ ਵੀ ਇਹਦੇ ਫੰਗ ਬਰੀਕ ਆਉਂਦੇ ਨੇ, ਤੁਸੀਂ ਉਹਨੂੰ ਇੱਕ ਇੱਕ ਐਮ ਐਲ ਦੇਸੀ ਘਿਓ ਵੀ ਦੇ ਸਕਦੇ ਹੋ ਜੀ। ਦੇਸੀ ਘਿਓ ਦੇ ਵੀ ਬਹੁਤ ਫਾਇਦੇ ਨੇ ਜੀ, ਤੁਹਾਨੂੰ ਪਤਾ ਹੀ ਆ, ਜਿਵੇਂ ਪੁਰਾਣੇ ਬਜ਼ੁਰਗ ਦੱਸਦੇ ਸੀ ਵੀ ਜਿਹੜਾ ਦੇਸੀ ਘਿਓ ਖਾਂਦਾ ਜੀ ਵੀ ਉਹਦਾ ਭਲਵਾਨ ਹੀ ਬਣਦਾ ਜੀ। ਫਿਰ ਉੱਕਣ ਹੀ ਕਬੂਤਰ ਵੀ ਆਪਣੇ ਭਲਵਾਨ ਹੀ ਬਣਨਗੇ, ਵੀ ਬਾਜ਼ੀਆਂ ਬੂਜ਼ੀਆਂ 'ਚ ਹਾਰ ਜੀ ਨਹੀਂ ਮੰਨਣਗੇ, ਉੜਨਗੇ ਪੂਰਾ ਜੋਸ਼ ਨਾਲ ਵੀਰੇ ਇਹ। ਹੌਲੀ ਤੇ ਆਹ ਹੁਣ ਵੀਰੇ ਆਪਣੇ ਬੱਚਾ ਇਹਦੀਆਂ ਆਪਾਂ ਨੇ ਛੇ ਛੇ ਕੰਨੀਆਂ ਪੱਟੀਆਂ ਹੋਈਆਂ ਨੇ ਵੀਰੇ ਤੋਂ, ਨਹੀਂ ਤਿੰਨ ਪੰਜ ਪੰਜ ਜੀ। ਕਿੰਨੀਆਂ ਪੱਟੀਆਂ ਮੰਨੇ ਨਹੀਂ ਉਹ ਪੰਜ ਫੰਗ ਲਿਆ, ਪੰਜ ਫੰਗ ਪੱਟੇ ਹੋਏ ਨੇ ਜੀ ਇਹਦੇ ਆਪਾਂ ਨੇ। ਤੇ ਇਹਨੂੰ ਵੀਰੇ ਇਹ ਚੀਜ਼ਾਂ ਦੀ ਬਹੁਤ ਲੋੜ ਆ ਜਿਹੜੀ ਥੰਧਿਆਈ ਵਾਲੀਆਂ ਚੀਜ਼ਾਂ ਵੀਰੇ ਦੇਣੀਆਂ ਚਾਹੀਦੀਆਂ ਨੇ ਪੱਟੇ ਹੋਏ ਕਬੂਤਰਾਂ ਨੂੰ ਜੀ। ਪੱਟੇ ਹੋਏ ਕਬੂਤਰ ਨੂੰ ਥੰਧਿਆਈ ਵਾਲੀਆਂ ਚੀਜ਼ਾਂ ਦੇਵਾਂਗੇ ਤਾਂ ਹੀ ਵੀਰੇ ਉਹਨਾਂ ਦੇ ਫੰਗ ਵਧੀਆ ਆਉਣਗੇ ਜੀ, ਤੇ ਨਾ ਕੋਈ ਕਬੂਤਰ ਨੂੰ ਕਮਜ਼ੋਰੀ ਆਉਣੀ ਚਾਹੀਦੀ ਹੈ ਜੀ।
ਵੀ ਜਿਵੇਂ ਹੁਣ ਆਹ ਕਬੂਤਰ ਰਾਜੀ ਆ ਜੀ, ਹਲੋ ਕਬੂਤਰ ਥੱਲੇ ਐਨ ਪੂਰੇ ਗੋਲ ਪਏ ਨੇ, ਨਾਲੇ ਲਾਲ ਪਏ ਨੇ ਜੀ ਥੱਲਿਓ। ਜਿਹੜੇ ਕਬੂਤਰ ਥੱਲੇ ਕਾਲੇ ਹੋਣਗੇ ਵੀਰੇ, ਸੁੱਕੇ ਹੋਣਗੇ, ਉਹ ਕਬੂਤਰ ਨੂੰ ਤੁਹਾਨੂੰ ਪਤਾ ਬਿਮਾਰ ਹੋਣਾ ਹੀ ਹੋਣਾ ਜੀ। ਇਹ ਕਬੂਤਰ ਬਿਮਾਰ ਨਹੀਂ ਹੋ ਸਕਦੇ ਜੀ ਆਪਣੇ, ਕਿਉਂਕਿ ਤਕੜੇ ਨੇ, ਖੁਰਾਕ ਵਧੀਆ ਪਈ ਹੋਈ ਆ ਜੀ ਸਿਆਲਾਂ ਦੇ ਵਿੱਚ ਇਹਨਾਂ ਨੂੰ। ਤੇ ਇਹਨੂੰ ਵੀ ਆਪਾਂ ਦੇਤਾ ਜੀ ਸਰ੍ਹੋਂ ਦਾ ਤੇਲ। ਆ ਲਓ ਜੀ, ਆਪਾਂ ਹੁਣ ਤੁਹਾਨੂੰ ਇਹਦਾ ਰਿਜ਼ਲਟ ਵੀ ਦਿਖਾਵਾਂਗੇ ਜੀ। ਠੀਕ ਆ ਜੀ। ਜਿਵੇਂ ਕਿ ਤੁਹਾਨੂੰ ਦੱਸਿਆ ਜੀ ਵੀਰੇ ਆਪਾਂ ਨੇ ਵੀ ਇਹ ਸਾਰੇ ਬੱਚੇ ਆਪਣੇ ਬਾਜੀਆਂ ਛੱਡਣ ਵਾਲੇ ਨੇ ਜੀ, ਆਪਾਂ ਛੱਡਣ ਵਾਲੇ ਕਬੂਤਰਾਂ ਨੂੰ ਦੇ ਰਹੇ ਹਾਂ। ਇਹ ਨਾ ਵੀਰੇ ਕੋਈ ਬੰਦਾ ਕਹਿ ਦੇ ਵੀ ਆਪਣੇ ਆਪ ਐਕਸਪੈਰੀਮੈਂਟ ਕਰਦੇ ਨਹੀਂ ਹੈਗੇ, ਦੂਜਿਆਂ ਨੂੰ ਦੱਸਣ ਲੱਗੇ ਹੋਏ ਨੇ। ਪਹਿਲਾਂ ਵੀਰੇ ਆਪਾਂ ਆਪ ਵਰਤਦੇ ਹਾਂ ਚੀਜ਼ਾਂ, ਫੇਰ ਦੱਸਦੇ ਹਾਂ। ਆਪਾਂ ਵੀਰੇ ਹਰੇਕ ਸਾਲ ਦੇ ਰਹੇ ਹਾਂ। ਮੈਨੂੰ ਇਹ ਲਾਈਨ 'ਚ ਆਇਆ ਨੂੰ ਵੀਰੇ ਸੱਤਵੀਂ ਅੱਠਵੀਂ ਕਲਾਸ ਦੇ ਵਿੱਚ ਸੀ ਵੀਰੇ, ਜੱਦਾ ਸ਼ੌਂਕ ਪਿਆ ਹੋਇਆ ਜੀ। ਜੱਦੇ ਆਪਾਂ ਕਬੂਤਰ ਰੱਖੇ ਹੋਏ ਨੇ ਵੀਰੇ, ਬਹੁਤ ਬੰਦਿਆਂ ਨਾਲ ਵਾਹ ਪੈ ਲਿਆ ਆਪਣਾ, ਹੈ ਨਾ ਜੀ। ਬਹੁਤ ਦੇ ਪਿੱਛੇ ਗੇੜੇ ਲਾਏ ਨੇ ਵੀਰੇ ਆਪਾਂ ਨੇ, ਪਰ ਤੁਹਾਨੂੰ ਸਿੱਧੀਆਂ ਗੱਲਾਂ ਦੱਸਾਂਗੇ। ਤੇ ਆਹ ਗੱਲਾਂ ਨੇ ਵੀਰੇ, ਆਹ ਬਾਤਾਂ ਨੇ, ਬਹੁਤ ਰੁੜ ਰੁੜ ਸਿੱਖੇ ਆ ਵੀਰੇ, ਜਿੰਨਾ ਕੁ ਵੀ ਸਿੱਖੇ ਆ। ਜੇ ਵੀਰੇ ਆਪਣੀ ਵੀਡੀਓ ਵੀਰੇ ਵਧੀਆ ਲੱਗਦੀ ਹੁੰਦੀ ਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਨੇ ਵੀਰੇ ਅੱਜ ਦਿੱਤਾ ਕਬੂਤਰਾਂ ਨੂੰ ਸਰ੍ਹੋਂ ਦਾ ਤੇਲ, ਤੇ ਕੱਲ੍ਹ ਨੂੰ ਦੇਣੀ ਆ ਵੀਰੇ ਆਪਾਂ ਮੱਖਣੀ ਕਬੂਤਰਾਂ ਨੂੰ। ਜਿਵੇਂ ਕਿ ਤੁਹਾਨੂੰ ਦੱਸਿਆ ਹੀ ਸੀਗਾ ਵੀ ਪੱਟੇ ਤੋਂ ਕਬੂਤਰ ਨੂੰ ਪੱਟੇ ਤੋਂ ਬਾਅਦ ਤਿੰਨ ਚਾਰ ਦਿਨ, ਪੰਜ ਦਿਨ ਵੀਰੇ ਲਗਾਤਾਰ ਕਬੂਤਰ ਨੂੰ ਠੰਡਿਆਈ ਵਾਲੀਆਂ ਚੀਜ਼ਾਂ ਦੇਣੀਆਂ ਚਾਹੀਦੀਆਂ ਨੇ, ਜਿਹਦੇ ਨਾਲ ਕਬੂਤਰ ਨੂੰ ਕੋਈ ਘਾਟ ਨਾ ਰਹਿ ਜਾਵੇ, ਵੀ ਹੋਰ ਕਬੂਤਰ ਆਪਣਾ ਬਿਮਾਰ ਹੋ ਜਾਵੇ, ਥੱਲੇ ਸੁੱਕ ਜਾਵੇ। ਇਸ ਕਰਕੇ ਵੀ ਇਹ ਚੀਜ਼ਾਂ ਦੇਣੀਆਂ ਬਹੁਤ ਜ਼ਰੂਰੀ ਨੇ ਜੀ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।